ਸਾਲ ਦੇ ਆਖਰੀ ਦਿਨ ਦਿਲਜੀਤ ਦੋਸਾਂਝ ਆਪਣੇ ਸ਼ਹਿਰ ਦੇ ਵਿੱਚ ਰੌਣਕ ਲਾਉਣ ਦੇ ਲਈ ਆ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਦਿਲੋਮਿਨਾਟੀ ਟੂਰ ਜੋ ਉਹਨਾਂ ਦਾ ਇੰਡੀਆ ਦੇ ਵਿੱਚ ਚੱਲ ਰਿਹਾ ਹੈ, ਉਸੇ ਦੇ ਚੱਲਦੇ ਹੁਣ ਸਾਲ ਦੇ ਆਖਰੀ ਦਿਨ 31 ਦਸੰਬਰ ਨੂੰ ਦਿਲਜੀਤ ਦੋਸਾਂਝ ਲੁਧਿਆਣਾ ਪਹੁੰਚ ਰਹੇ ਨੇ। ਸੋ ਜੇਕਰ ਤੁਸੀਂ ਦਿਲਜੀਤ ਦੋਸਾਂਝ ਦੇ ਫੈਨ ਹੋ ਤਾਂ ਤੁਹਾਡੇ ਲਈ ਇਹ ਖੁਸ਼ਖਬਰੀ ਹੈ ਕਿ ਦਿਲਜੀਤ ਦੋਸਾਂਝ ਇੱਕ ਵਾਰ ਫਿਰ ਤੋਂ ਪੰਜਾਬ ਆ ਰਹੇ ਨੇ। ਇੱਥੇ ਉਹਨਾਂ ਦਾ ਦਿਲੋਮਿਨਾਟੀ ਟੂਰ ਜੋ ਹੈ, ਉਸ ਦਾ ਹਿੱਸਾ ਲੁਧਿਆਣਾ ਉਹਨਾਂ ਦੇ ਵੱਲੋਂ ਚੁਣਿਆ ਗਿਆ ਹੈ। ਸਾਲ ਦੇ ਆਖਰੀ ਦਿਨ ਉਹਨਾਂ ਦੇ ਵੱਲੋਂ 31 ਦਸੰਬਰ ਨੂੰ ਲਾਈਵ ਪਰਫਾਰਮੈਂਸ ਜੋ ਹੈ ਉਹ ਲੁਧਿਆਣਾ ਦੇ ਵਿੱਚ ਦਿੱਤੀ ਜਾਏਗੀ। ਸੋ ਲੁਧਿਆਣੇ ਵਾਲੇ ਪੂਰੀਆਂ ਤਿਆਰੀਆਂ ਖਿੱਚ ਲੈਣ, ਕਿਉਂਕਿ ਦਿਲਜੀਤ ਦੋਸਾਂਝ ਤੁਹਾਡੇ ਸ਼ਹਿਰ, ਆਪਣੇ ਸ਼ਹਿਰ ਉੱਥੇ ਪਹੁੰਚ ਰਹੇ ਨੇ। ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਏ ਤਾਂ ਦਿਲਜੀਤ ਦੋਸਾਂਝ ਆਪਣੀ ਫਿਲਮ ਦੀ ਪ੍ਰਮੋਸ਼ਨ ਦੇ ਲਈ ਲੁਧਿਆਣਾ ਪਹੁੰਚੇ ਸਨ, ਲੇਕਿਨ ਹੁਣ ਉਹਨਾਂ ਦਾ ਜੋ ਦਿਲੋਮਿਨਾਟੀ ਟੂਰ ਹੈ, ਜੋ ਵਰਲਡ ਫੇਮਸ ਹੋ ਚੁੱਕੀ ਹੈ, ਉਸ ਦਾ ਹਿੱਸਾ ਲੁਧਿਆਣਾ ਬਣੇਗਾ। ਲੁਧਿਆਣਾ ਦੇ ਵਿੱਚ ਦਿਲਜੀਤ ਦੋਸਾਂਝ ਜਿਹੜੇ ਪਹੁੰਚ ਰਹੇ ਨੇ, ਇੱਥੇ ਜੇਕਰ ਗੱਲ ਕੀਤੀ ਜਾਏ ਉਹਨਾਂ ਦੇ ਫੈਨਸ ਦੀ, ਤਾਂ ਜਦੋਂ ਵੀ ਉਹਨਾਂ ਦਾ ਕਿਤੇ ਟੂਰ ਲੱਗਦਾ ਹੈ ਤਾਂ ਦੂਰ ਦੁਰਾਡੇ ਤੋਂ ਕਹਿ ਸਕਦੇ ਆ ਕਿ ਲੋਕ ਜਿਹੜੇ ਨੇ ਦੂਰੋਂ ਵਿਦੇਸ਼ਾਂ ਤੋਂ ਆ ਕੇ ਉਹਨਾਂ ਦੇ ਟੂਰ ਦੇ ਵਿੱਚ, ਦਿਲੋਮਿਨਾਟੀ ਟੂਰ ਦੇ ਵਿੱਚ ਹਿੱਸਾ ਲੈਂਦੇ ਨੇ। ਤੇ ਹੁਣ ਉਹਨਾਂ ਦਾ ਜਾਦੂ ਜੋ ਹੈ ਬਾਲੀਵੁੱਡ ਦੇ ਉੱਤੇ ਵੀ ਛਾਇਆ ਹੋਇਆ ਸੀ। ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਜੋ ਉਹਨਾਂ ਦੀ ਵੱਖ-ਵੱਖ ਥਾਵਾਂ ਦੇ ਉੱਤੇ ਸ਼ੋਅ ਹੋਏ ਨੇ, ਉੱਥੇ ਜਿਹੜੀਆਂ ਵੱਡੀਆਂ ਹਸਤੀਆਂ ਨੇ ਉਹ ਵੀ ਪਹੁੰਚੀਆਂ ਸਨ। ਲੇਕਿਨ ਇਸੇ ਦੇ ਦੌਰਾਨ ਹੁਣ ਦੱਸ ਦਈਏ ਕਿ ਲੁਧਿਆਣੇ ਪਹੁੰਚ ਰਹੇ ਨੇ। ਕੀ ਗਾਈਡਲਾਈਨਸ ਜਾਰੀ ਹੁੰਦੀ, ਕਿਉਂਕਿ ਜਦੋਂ ਵੀ ਦਿਲਜੀਤ ਦਾ ਸ਼ੋਅ ਹੁੰਦਾ ਹੈ ਕਈ ਥਾਵਾਂ ਦੇ ਉੱਤੇ ਗਾਈਡਲਾਈਨਸ ਅਜਿਹੀਆਂ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ। ਕਈ ਵਾਰ ਦਿਲਜੀਤ ਦੋਸਾਂਝ ਦੇ ਵੱਲੋਂ ਸਟੇਜ ਦੇ ਉੱਤੇ ਵੀ ਉਹਨਾਂ ਨੂੰ ਲੈ ਕੇ ਬਿਆਨ ਦਿੱਤੇ ਜਾਂਦੇ ਨੇ, ਲੇਕਿਨ ਹੁਣ ਉਹਨਾਂ ਦੇ ਆਪਣੇ ਹੀ ਸ਼ਹਿਰ ਦੇ ਵਿੱਚ ਸ਼ੋਅ ਰੱਖਿਆ ਗਿਆ ਹੈ। ਦਿਲੋਮਿਨਾਟੀ ਟੂਰ 31 ਦਸੰਬਰ ਲਾਸਟ ਡੇ ਜਿਹੜਾ ਹੋਵੇਗਾ ਸਾਲ ਦਾ, ਉਸ ਦਿਨ ਅਤੇ ਨਵਾਂ ਸਾਲ ਆਪਣੇ ਦਰਸ਼ਕਾਂ ਦੇ ਨਾਲ, ਆਪਣੇ ਫੈਨਸ ਦੇ ਨਾਲ ਦਿਲਜੀਤ ਦੋਸਾਂਝ ਜੋ ਨੇ ਉਹ ਸਾਂਝਾ ਕਰਨਗੇ। ਸੋ ਸਭ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਜਿਹੜਾ ਕੀਤਾ ਜਾ ਰਿਹਾ ਸੀ, ਕਿਉਂਕਿ ਪਹਿਲਾਂ ਵੀ ਚਰਚਾਵਾਂ ਸਨ ਕਿ ਦਿਲਜੀਤ ਦੋਸਾਂਝ ਲੁਧਿਆਣਾ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਦਿਲੋਮਿਨਾਟੀ ਟੂਰ ਕਰ ਸਕਦੇ ਨੇ, ਕਿ ਉੱਥੇ ਉਹ ਲਾਈਵ ਪਰਫਾਰਮੈਂਸ ਕਰਨਗੇ। ਪਰ ਹੁਣ ਆਪਣੇ ਦਰਸ਼ਕਾਂ ਨੂੰ, ਆਪਣੇ ਫੈਨਸ ਨੂੰ ਦਿਲਜੀਤ ਦੋਸਾਂਝ ਦੇ ਵੱਲੋਂ ਵੱਡਾ ਇਹ ਤੋਹਫਾ ਜਿਹੜਾ ਨਵੇਂ ਸਾਲ ਦਾ ਦੇ ਦਿੱਤਾ ਹੈ ਕਿ ਨਵਾਂ ਸਾਲ ਯਾਨੀ ਕਿ 31 ਦਸੰਬਰ ਦੀ ਰਾਤ ਤੇ ਚੜ੍ਹਦੀ ਸਵੇਰ, ਅਸੀਂ ਕਹਿ ਸਕਦੇ ਹਾਂ ਕਿ 12 ਵਜੇ ਤੋਂ ਬਾਅਦ ਜਦੋਂ ਨਵਾਂ ਸਾਲ ਚੜ੍ਹੇਗਾ, ਦਿਲਜੀਤ ਦੋਸਾਂਝ ਆਪਣੇ ਫੈਨਸ ਦੇ ਨਾਲ ਜੋ ਨੇ ਸਮਾਂ ਬਿਤਾਉਣਗੇ। ਸੋ ਸਭ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ। ਸੋ ਅੱਜ 2 ਵਜੇ ਤੋਂ, ਦੁਪਹਿਰ 2 ਵਜੇ ਤੋਂ ਤੁਸੀਂ ਟਿਕਟਾਂ ਬੁੱਕ ਕਰ ਸਕਦੇ ਹੋ ਦਿਲਜੀਤ ਦੋਸਾਂਝ ਦੇ ਸ਼ੋਅ ਨੂੰ ਦੇਖਣ ਦੇ ਲਈ। ਸੋ ਸਾਰਿਆਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਜਿਹੜਾ ਦਿਲਜੀਤ ਦੇ ਹਰ ਇੱਕ ਸ਼ੋਅ ਦਾ ਕੀਤਾ ਜਾਂਦਾ ਹੈ। ਦੂਰੋਂ ਲੋਕ ਆਉਂਦੇ ਨੇ ਉਹਨਾਂ ਦੇ ਸ਼ੋਅ ਦੇ ਵਿੱਚ ਸ਼ਾਮਲ ਹੋਣ ਦੇ ਲਈ, ਟਿਕਟਾਂ ਜਿਹੜੀਆਂ ਸੋਲਡ ਆਊਟ ਹੋ ਜਾਂਦੀਆਂ ਨੇ। ਜਿੱਥੋਂ ਤੱਕ ਉਹਨਾਂ ਦੀ ਆਵਾਜ਼ ਪਹੁੰਚਦੀ ਹੈ, ਉੱਥੋਂ ਤੱਕ ਲੋਕ ਪੂਰਾ ਇੰਜੋਏ ਕਰਦੇ ਜਿਹੜਾ ਨਜ਼ਰ ਆਉਂਦੇ ਨੇ। ਸੋ ਅੱਜ ਦੁਪਹਿਰ 2 ਵਜੇ ਤੋਂ ਟਿਕਟਾਂ ਬੁੱਕ ਜਿਹੜੀਆਂ ਹੋਣਗੀਆਂ, ਤੁਸੀਂ 2 ਵਜੇ ਤੋਂ ਟਿਕਟਾਂ ਬੁੱਕ ਕਰ ਸਕਦੇ ਹੋ।
ਸੋ ਲੁਧਿਆਣੇ ਵਾਲੇ ਪੂਰੀ ਤਿਆਰੀ ਜਿਹੜੀ ਖਿੱਚ ਲੈਣ, ਕਿਉਂਕਿ ਦਲਜੀਤ ਦੋਸਾਂਝ ਤੁਹਾਡੇ ਸ਼ਹਿਰ ਦੇ ਵਿੱਚ ਆ ਰਿਹਾ ਹੈ। ਫਿਲਮ ਦੀ ਪ੍ਰਮੋਸ਼ਨ ਲਈ ਪਹਿਲਾਂ ਆਏ ਸਨ, ਲੇਕਿਨ ਹੁਣ ਦਿਲੋਮਿਨਾਟੀ ਟੂਰ ਨੂੰ ਲੈ ਕੇ ਜੋ ਹੈ ਪੂਰੀ ਟੀਮ ਦੇ ਨਾਲ ਦਲਜੀਤ ਦੋਸਾਂਝ ਲੁਧਿਆਣਾ ਪਹੁੰਚ ਰਹੇ ਨੇ। ਸੋ ਟੀਮ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ, ਇਹ ਪੋਸਟਰ ਉਹਨਾਂ ਦੇ ਵੱਲੋਂ ਸਾਂਝਾ ਕਰ ਦਿੱਤਾ ਗਿਆ। ਸੋ ਤੁਸੀਂ ਜੇਕਰ ਟਿਕਟ ਲੈਣਾ ਚਾਹੁੰਦੇ ਹੋ, ਜੇਕਰ ਤੁਸੀਂ ਦਲਜੀਤ ਦੇ ਫੈਨ ਹੋ, ਤਾਂ ਅੱਜ ਤੋਂ ਤੁਸੀਂ ਟਿਕਟਾਂ ਜੋ ਹੈ ਦੁਪਹਿਰ 2 ਵਜੇ ਤੋਂ ਬੁੱਕ ਕਰ ਸਕਦੇ ਹੋ ਦਲਜੀਤ ਦੇ ਸ਼ੋਅ ਦੇ ਵਿੱਚ ਪਹੁੰਚਣ ਲਈ। ਸੋ ਦਲਜੀਤ ਦੇ ਫੈਨਸ ਦੇ ਲਈ, ਦਲਜੀਤ ਨੂੰ ਚਾਹਣ ਵਾਲਿਆਂ ਜਿਹੜੇ ਲੋਕ ਨੇ, ਉਹਨਾਂ ਦੇ ਲਈ ਇਹ ਬੜੀ ਵੱਡੀ ਖੁਸ਼ਖਬਰੀ ਹੈ ਕਿ ਪੰਜਾਬ ਦੇ ਵਿੱਚ ਦੋਸਾਂਝਾਂ ਵਾਲਾ ਪਹੁੰਚ ਰਿਹਾ ਹੈ। ਲੁਧਿਆਣੇ ਦੇ ਵਿੱਚ ਉਹਨਾਂ ਦੇ ਵੱਲੋਂ ਰੌਣਕਾਂ ਜਿਹੜੀਆਂ ਲਾਈਆਂ ਜਾਣਗੀਆਂ।